ਜਿਹੜਾ ਗਰਮੀ ਦੇ ਹੁੰਦਾ ਨਾ, ਆਪਾਂ ਜਿਵੇਂ ਬੈੱਡਾਂ ਤੇ ਕਰਦੇ ਆ, ਬੂਟੇ ਲੱਗੇ ਵੇ ਆਪਣੇ, ਆ ਬੂਟੇ ਜੜ ਆ ਜਿਵੇਂ ਆਪਣੀ, ਇਹਨੂੰ ਜੜ ਦੇ ਨੇੜੇ ਨਹੀਂ ਪਾਣੀ ਲੱਗਣਾ ਚਾਹੀਦਾ, ਖਾਲੀ 'ਚ ਪਾਣੀ ਲੱਗਣਾ ਚਾਹੀਦਾ। ਤੇ ਇਹਦੀ ਪਰਾਲੀ ਦੀ ਮਲਚਿੰਗ ਕਰਕੇ ਰੱਖੋ ਬੂਟੇ ਦੀ, ਕਿਉਂਕਿ ਇੱਥੋਂ ਜਿਹਦੀ ਕਨੋਪੀ ਆ ਗਈ ਨਾ, ਇੱਥੋਂ ਰੇਹ ਲੈਣੀ ਆ ਇਹਦੇ ਬਰਾਬਰੋਂ, ਰੇਹ ਵੀ ਤੇ ਪਾਣੀ ਵੀ ਇੱਥੋਂ ਲੈਣਾ। ਜਿੰਨਾ ਬੂਟੇ ਦੀ ਕਨੋਪੀ ਹੁੰਦੀ, ਉੱਥੋਂ ਤੀਕ ਬੂਟੇ ਦੀਆਂ ਜੜ੍ਹਾਂ ਜਾ ਵੜਦੀਆਂ ਗੀਆਂ ਤੇ ਉਹ ਆਪੇ ਖਾਲੀ ਚੋਂ ਪਾਣੀ ਖਿੱਚ ਲੈਂਦੀਆਂ, ਨਾਲ ਨਹੀਂ ਪਾਣੀ ਦੇਣਾ ਚਾਹੀਦਾ ਬੂਟੇ ਦੇ।
ਠੀਕ ਹੈ ਬਾਈ ਜੀ।
ਕਿਹੜੇ ਕਿਹੜੇ ਬੂਟੇ ਬਾਈ ਹੁਣ ਤੁਸੀਂ ਲਾਏ ਆ ਖੇਤ ਦੇ ਵਿੱਚ?
ਆਪਣੇ ਅਮਰੂਦ ਲੱਗਿਆ ਹੋਇਆ, ਚੀਕੂ ਲੱਗਿਆ ਹੋਇਆ, ਆੜੂ ਲੱਗਿਆ ਹੋਇਆ, ਸੇਬ ਲੱਗਿਆ ਹੋਇਆ, ਕਿੰਨੂ ਲੱਗਿਆ ਹੋਇਆ, ਅੰਜੀਰ ਲੱਗਿਆ।
ਜਿਹੜੀ ਮਲਚਿੰਗ ਕਰਦੇ ਆ ਬਾਈ, ਮਲਚਿੰਗ ਦੇ ਕੀ ਕੀ ਫਾਇਦੇ ਆ ਤੇ ਕਿਹੜੇ ਢੰਗ ਨਾਲ ਕਰਨੀ ਚਾਹੀਦੀ ਹੈ?
ਇਹ ਬੈੱਡ ਪਾ ਕੇ ਨਾ ਜੀ, ਜਿਵੇਂ ਆਪਣੇ ਆ ਮਲਚਿੰਗ ਕਰੀ ਵੀ ਆ, ਆਹ ਹੁਣ ਥੱਲੇ ਦੇ ਥਾਂ ਪੋਲਾ ਪਿਆ ਵੇ ਜੀ।
ਹਾਂਜੀ, ਹਾਂਜੀ।
ਆ ਵਿੱਚ ਦੇ ਗੜੋਏ ਬਣੇ ਪਏ ਵੇ ਆ।
ਜੀ।
ਐ ਮਿੱਟੀ ਪੋਲੀ ਹੋ ਜਾਂਦੀ ਹੈ ਬਸ। ਇਹ ਜੇ ਕੋਈ ਆਪਾਂ ਇਹ 'ਚ ਫਸਲ ਵੀ ਬੀਜਣੀ ਆ ਤਾਂ ਉਹ ਆਪਾਂ ਇੱਥੇ ਲਾ ਸਕਦੇ ਹਾਂ ਬੀਜ, ਜਿਵੇਂ ਆਪਣੇ ਤੂੜੀ ਲੱਗੀ ਵੀ ਆ, ਇਧਰਲੇ ਪਾਸੇ ਮਿਰਚ ਲੱਗੀ ਵੀ ਆ। ਇੱਕ ਤਾਂ ਮਲਚਿੰਗ ਨਾਲ ਨਮੀ ਰਹਿੰਦੀ ਆ ਤੇ ਇੱਕ ਆ ਵੇਖ ਹੁਣ ਪੋਲਾ ਥਾਂ, ਆਪਾਂ ਨੂੰ ਗੋਡੀ ਕਰਨ ਦਾ ਕੁਛ ਕਰਨ ਦੀ ਲੋੜ ਨਹੀਂ ਪੈਂਦੀ ਗੀ।
ਠੀਕ ਹੈ ਬਾਈ।
ਤੇ ਐਂ ਬੂਟਿਆਂ ਥੱਲੇ ਮਲਚਿੰਗ, ਨਮੀ ਬੂਟੇ ਦੇ ਪਾਣੀ ਨਹੀਂ ਭਾਲਦੇ, ਬੂਟੇ ਨਮੀ ਭਾਲਦੇ ਆ ਆਪਣੇ।
ਮਲਚਿੰਗ ਲਈ ਆਪਾਂ ਬਈ ਪਰਾਲੀ ਵਰਤ ਸਕਦੇ ਹਾਂ ਕਿ ਹੋਰ ਵੀ ਕੋਈ ਚੀਜ਼ ਵਰਤੋਂ ਚ ਆ ਜਾਂਦੀ?
ਪੇਪਰ ਵੀ ਵਰਤ ਸਕਦੇ ਹਾਂ ਆਪਾਂ, ਪਲਾਸਟਿਕ ਦਾ ਕਵਰ ਵਰਤ ਸਕਦੇ ਹਾਂ।
ਠੀਕ ਹੈ। ਹਾਂਜੀ।
ਤੇ ਪਰਾਲੀ ਬੈਸਟ ਆ ਸਭ ਤੋਂ, ਇਹਨਾਂ ਨਮੀ ਨਹੀਂ ਗਵਾਉਂਦਾ ਹੈਗਾ। ਪੇਪਰ ਤਾਂ ਚੱਲ ਥੱਲੋਂ ਗਰਮ ਹੋ ਜਾਂਦਾ ਹੈਗਾ, ਪਰਾਲੀ ਗਰਮ ਨਹੀਂ ਹੁੰਦੀ ਗੀ।
ਠੀਕ ਹੈ ਜੀ।
ਵੱਧ ਤੋਂ ਵੱਧ ਪਰਾਲੀ ਵਰਤਣੀ ਚਾਹੀਦੀ ਹੈ ਮਲਚਿੰਗ ਲਈ। ਸੁੱਕੇ ਪੱਤੇ ਹੀ ਵਰਤ ਸਕਦੇ ਆਪਾਂ ਦਰਖਤਾਂ ਦੇ, ਜਿਵੇਂ ਅੰਬ ਦੇ, ਬੋਹੜਾਂ ਦੇ ਹੋ ਗਏ, ਹੋਰ ਦਰਖਤਾਂ ਦੇ ਪੱਤੇ ਹੋ ਗਏ, ਉਹ ਵੀ ਆਪਾਂ ਵਰਤ ਸਕਦੇ ਹਾਂ ਮਲਚਿੰਗ ਦੇ ਲਈ।
ਇੱਕ ਤੁਸੀਂ ਬੂਟਿਆਂ ਨੂੰ ਦੱਸ ਰਹੇ ਸੀ ਫਲ ਡਿੱਗਣ ਤੋਂ ਕੀ?
ਛੋਟੇ ਬੂਟਿਆਂ ਦੇ ਫਲ ਡਿੱਗਣ ਉਹਦੇ ਪਰ ਟਾਹਣੀ ਮੋੜ ਸਕਦੇ ਹਾਂ ਜਾਂ ਉਹ ਝਾੜ ਸਕਦੇ ਹਾਂ ਫੁੱਲ ਇਹਦੇ ਆਪਾਂ, ਵੀ ਉਹ ਬੂਟੇ ਕਮਜ਼ੋਰ ਰਹਿ ਜਾਂਦੇ ਮੁੜ ਕੇ ਛੋਟੀ ਉਮਰ ਜਿਵੇਂ ਜ਼ਿਆਦਾ ਫਲ ਚੱਕ, ਜਿਵੇਂ ਆਪਣਾ ਬੂਟੇ ਜ਼ਿਆਦਾ ਫਲ ਚੱਕੀ ਬੈਠੇ ਆ, ਅੱਧਾ ਫਲ ਪਕਾਉਣਾ ਦਾ ਇੱਕ ਪਾਸੋਂ ਫਲ ਕੱਟ ਦਿਓ ਤੇ ਇੱਕ ਹੀ ਪਾਸੇ ਰੱਖ ਲਓ, ਉਹਦੀ ਕੁਆਲਿਟੀ ਬਣ ਜਾਂਦੀ ਹੈ ਫਲ ਦੀ, ਮੋਟਾ ਹੋ ਜਾਂਦਾ। ਇੱਕ ਜਿਵੇਂ ਹੁਣ ਤਿੰਨ ਤਿੰਨ ਲੱਗੇ ਵੇ ਆ, ਇਹਨਾਂ ਨੂੰ ਦੋ ਭੋਰ ਦਿਓ, ਜਿਵੇਂ ਇੱਥੋਂ ਆਹ ਸਿੱਧਾ ਇੱਕ ਰੱਖ ਲਓ, ਫਿਰ ਉਹਨੂੰ ਤਾਕਤ ਮਿਲ ਜੂਗੀ ਇੱਕ ਬੂਟੇ ਨੂੰ ਜੀ।
ਠੀਕ ਹੈ।